ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ 4 ਦਸੰਬਰ ਹੈ, ਸਵੇਰ ਦੇ 10:15 ਵਜੇ ਨੇ, 2024, ਤੇ ਸੁਖਬੀਰ ਸਿੰਘ ਬਾਦਲ ਜੋ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸਜ਼ਾ ਭੁਗਤ ਰਹੇ ਨੇ, ਉਹ ਵੀਲਚੇਅਰ ਤੇ ਬੈਠੇ ਨੇ ਤੇ ਹੁਣੇ ਹੁਣੇ ਇਹ ਖਬਰ ਹੈ ਕਿ ਉਹਨਾਂ ਤੇ ਗੋਲੀ ਚੱਲੀ ਹੈ। ਗੋਲੀਆਂ ਦੇ ਦੋ ਫਾਇਰ ਹੋਏ ਨੇ। ਗੱਲ ਇਸ ਤਰ੍ਹਾਂ ਕਿ ਜੋ ਗੋਲੀ ਚਲਾਉਣ ਵਾਲਾ ਹੈ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਉਹਦਾ ਨਾਂ ਨਰੈਣ ਸਿੰਘ ਚੌੜਾ ਹੈ। ਉਹ ਸ਼ਾਇਦ ਕਾਂਗਰਸ ਨਾਲ ਸੰਬੰਧ ਰੱਖਦਾ ਹੈ। ਤੇ ਇਹ ਕਿਉਂ ਗੋਲੀ ਚਲਾਈ ਗਈ, ਕਿਵੇਂ ਗੋਲੀ ਚਲਾਈ ਗਈ, ਤੇ ਇਹ ਕੋਈ ਪਤਾ ਨਹੀਂ ਲੱਗ ਸਕਿਆ। ਪਰ ਹੋਇਆ ਇਸ ਤਰ੍ਹਾਂ ਕਿ ਜਦੋਂ ਗੋਲੀ ਉਸਨੇ ਚਲਾਈ ਤਾਂ ਜੋ ਸਿਕਿਉਰਿਟੀ ਗਾਰਡ ਸੀਗਾ ਸ਼੍ਰੋਮਣੀ ਕਮੇਟੀ ਦਾ, ਉਸਨੇ ਉਸ ਦਾ ਹੱਥ ਫੜ ਕੇ ਗੋਲੀ ਉੱਤੇ ਨੂੰ ਕਰ ਦਿੱਤੀ ਤੇ ਗੋਲੀ ਦਰਸ਼ਨੀ ਡਿਉਢੀ 'ਚ ਵੱਜੀ ਹੈ। ਤੇ ਬਹੁਤ ਦੁਖਦਾਈ ਖਬਰ ਹੈ, ਬਹੁਤ ਅਫਸੋਸਨਾਕ ਖਬਰ ਹੈ। ਤੇ ਸਿੱਖ ਹਲਕਿਆਂ ਦੇ ਵਿੱਚ ਐਦਾਂ ਦੀ ਗੱਲ ਦਰਬਾਰ ਸਾਹਿਬ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੀਗੀ। ਬੇਹੱਦ ਅਫਸੋਸ ਹੈ ਇਸ ਗੱਲ ਦਾ। ਬੜੀ ਦੇਰ ਤੋਂ ਬਾਦਲ ਪਰਿਵਾਰ ਜਿਸ ਗਿਰਾਵਟ ਦਾ ਸ਼ਿਕਾਰ ਹੈ, ਜਿਸ ਦੁੱਖ ਵਿੱਚੋਂ ਲੰਘ ਰਿਹਾ ਹੈ, ਵੱਡੇ ਬਾਦਲ ਸਾਹਿਬ ਤੋਂ ਬਾਅਦ ਦੇ ਵਿੱਚ, ਤੇ ਉਹ ਤਾਂ ਇੱਕ ਵੱਖਰੀ ਕਹਾਣੀ ਹੈ। ਪਰ ਜੋ ਇਹ ਵਾਪਰਿਆ, ਇੱਕ ਵਿੱਚ ਗੱਲ, ਜਦੋਂ ਦਰਬਾਰ ਸਾਹਿਬ ਦੇ ਵਿੱਚ ਸਜ਼ਾ ਸੁਣਾਈ ਹੀ ਗਈ ਹੈ ਅਕਾਲ ਤਖਤ ਸਾਹਿਬ ਵੱਲੋਂ, ਉਹ ਸਜ਼ਾ ਭੁਗਤ ਵੀ ਰਿਹਾ ਹੈ ਔਰ ਵੀਲਚੇਅਰ ਤੇ ਬੈਠਾ ਜ਼ਖਮੀ ਬੰਦਾ ਹੈ, ਤੇ ਉਸ ਤੇ ਇਸ ਤਰ੍ਹਾਂ ਗੋਲੀ ਚਲਾਉਣਾ ਕੋਈ ਵਧੀਆ ਗੱਲ ਨਹੀਂ ਹੈਗੀ, ਤੇ ਉਹ ਵੀ ਇਸ ਤਰ੍ਹਾਂ ਦੇ ਲੋਕਾਂ ਵੱਲੋਂ। ਤੇ ਇਹ ਸਿੱਖ ਪਰੰਪਰਾਵਾਂ ਦੇ ਵੀ ਉਲਟਾ ਹੈ, ਸਿੱਖ ਸਿਧਾਂਤਾਂ ਦੇ ਬਿਲਕੁਲ ਨਾਲ ਮੇਲ ਨਹੀਂ ਖਾਂਦੀ। ਔਰ ਅਸੀਂ ਸਾਰੇ ਜੋ ਬੌਧਿਕ ਹਲਕੇ ਨੇ ਔਰ ਜੋ ਸਾਰੇ ਸਿੱਖ ਜਗਤ ਇੱਕ ਤਰ੍ਹਾਂ ਇਸ ਗੱਲ ਦੀ ਨਿੰਦਾ ਕਰਦਾ ਹੈ ਔਰ ਗੱਲ ਮਾੜੀ ਮਹਿਸੂਸ ਕਰਦਾ ਹੈ। ਤੇ ਬਹੁਤ ਜੋ ਮਾੜੀ ਘਟਨਾ ਹੋਈ ਹੈ, ਇਸ ਤਰ੍ਹਾਂ ਦਾ ਵਰਤਾਰਾ ਹੋਰ ਅੱਗੇ ਨਹੀਂ ਵਧਣਾ ਚਾਹੀਦਾ। ਤੇ ਇਹ ਇੱਕ ਬਹੁਤ ਹੀ ਦੁਖਦਾਈ ਘਟਨਾ ਜੋ ਇਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਹੋਈ ਹੈ, ਜੋ ਦਰਸ਼ਨੀ ਡਿਉਢੀ ਦੇ ਵਿੱਚ ਲੱਗੀ ਹੈ ਜਾਂ ਕਿਸੇ ਹੋਰ ਸ਼ਰਧਾਲੂ ਦੇ ਲੱਗ ਜਾਂਦੀ ਤੇ ਖੁਦਾ ਨਾ ਖਾਸਤਾ। ਤੇ ਸ਼ੁਕਰ ਤਾਂ ਇਸ ਗੱਲ ਦਾ ਹੋਇਆ ਕਿ ਉਸ ਸਿਕਿਉਰਿਟੀ ਗਾਰਡ ਨੇ, ਜੋ ਕਿ ਸੁਖਬੀਰ ਸਿੰਘ ਦੇ ਬਾਦਲ ਨਾਲ ਸੀਗਾ, ਤੇ ਉਸਨੇ ਵੇਖਿਆ ਕਿ ਜਦੋਂ ਉਹ ਵਿਅਕਤੀ ਨਰੈਣ ਸਿੰਘ ਚੌੜਾ ਆਪਣੇ ਡੱਬ ਚੋਂ ਹਥਿਆਰ ਕੱਢ ਰਿਹਾ ਹੈ, ਤਾਂ ਉਹਨੇ ਇੱਕਦਮ ਭਾਂਪ ਲਿਆ ਵੀ ਇਹ ਹਮਲਾ ਕਰ ਸਕਦਾ ਹੈ। ਉਸਨੇ ਉਸ ਦੀ ਬਾਂਹ ਫੜ ਕੇ ਉੱਤੇ ਨੂੰ ਕਰਤੀ ਇੱਕਦਮ, ਜਦੋਂ ਉਹ ਗੋਲੀ ਚਲਾਉਣ ਲੱਗਿਆ। ਤੇ ਉਸ ਕਰਕੇ ਸੁਖਬੀਰ ਸਿੰਘ ਬਾਦਲ ਵੀ ਬਚ ਰਹੇ ਤੇ ਵੱਡਾ ਨੁਕਸਾਨ ਹੋਣੋਂ ਵੀ ਬਚ ਰਿਹਾ, ਤੇ ਹੋਰ ਕਿਸੇ ਸ਼ਰਧਾਲੂ ਦੇ ਵੱਜਦੀ ਤੇ ਉਹ ਹੋਰ ਵੀ ਵੱਡਾ ਨੁਕਸਾਨ ਸੀਗਾ। ਇਹ ਇੱਕ ਦੁਖਦਾਈ ਖਬਰ ਹੈ ਸਿੱਖ ਹਲਕਿਆਂ ਦੇ ਵਿੱਚ। ਤੁਹਾਡਾ ਕੀ ਖਿਆਲ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਬਹੁਤ ਸ਼ੁਕਰੀਆ।